ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਜੀ ਚੈਨਲ Kuldeep Vlogs ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀਆਂ ਕਲਾਂ ਬਖਸ਼ੇ ਜੀ। ਤੇ ਇੱਥੇ ਲੱਗੇ ਸੀ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਬਲੌਗ ਸ਼ੁਰੂ ਕਰਦੇ ਹਾਂ ਜੀ ਆਪਾਂ ਮਸ਼ੀਨ 'ਚ ਕੱਪੜੇ ਪਾਉਣ ਤੋਂ, ਕਿਉਂਕਿ ਸੁਬਾਹ ਸੁਬਾਹ ਪਹਿਲਾਂ ਇਹ ਕੰਮ ਨਿਬੜ ਜੇ ਸਾਰਿਆਂ ਤੋਂ ਪਹਿਲਾਂ, ਫਿਰ ਵਧੀਆ ਰਹਿੰਦਾ ਗਾ। ਤੇ ਇੱਥੇ ਵੀ ਆਪਾਂ ਬਾਥਰੂਮ ਸਾਫ਼ ਕਰਨ ਲੱਗ ਗਏ ਸੀ। ਬੱਦਲ ਥੋੜ੍ਹਾ ਜਿਹਾ ਉੱਚਾ ਹੋ ਗਿਆ ਸੀ, ਉਮੀਦ ਜੀ ਬਣ ਗਈ ਵੀ ਸ਼ਾਇਦ ਨਾ ਆਵੇ ਮੀਂਹ, ਹਨਾ। ਤੇ ਦਵਾ ਦਵ ਫਿਰ ਮੈਂ ਕੱਪੜੇ ਮਸ਼ੀਨ 'ਚ ਪਾ ਤੇ ਸੀਗੇ, ਵਿੱਚੇ ਸਰਫ ਪਾ ਤੀ। ਮੈਂ ਕਿਹਾ ਵੀ ਚੱਲ ਜਿੰਨੇ ਮੈਂ ਬਾਥਰੂਮ ਸਾਫ਼ ਕਰੂੰ ਓਨੇ ਟਾਈਮ 'ਚ ਵੀ ਧੋਤੇ ਜਾਣਗੇ। ਤੇ ਫਿਰ ਮੈਂ ਲੱਗ ਗਈ ਬਾਥਰੂਮ ਸਾਫ਼ ਕਰਨ ਜੀ। ਪਹਿਲਾਂ ਮੈਂ ਸਾਰੇ ਬਾਥਰੂਮਾਂ 'ਚ ਵੀ ਕਈ ਦਿਨਾਂ ਤੋਂ ਅਸੀਂ ਉਹ ਹੁੰਦਾ ਜਿਹੜਾ ਘੋਲ ਜਿਹਾ ਉਹ ਪਾ ਕੇ ਸਾਫ਼ ਕਰਦੇ ਹੁੰਦੇ, ਨਹੀਂ ਤਾਂ ਵੀ ਸਰਫ ਪਾ ਕੇ ਹੀ ਮਾਰ ਦਿੰਦੇ ਹੁੰਦੇ ਆ। ਤੇ ਉਦੋਂ ਬਾਅਦ ਕੱਪੜੇ ਧੋਤੇ ਗਏ ਜੀ। ਫਿਰ ਅਸੀਂ ਇਹਨੂੰ ਮੈਂ ਸੁੱਕਣੇ ਪਾ ਤੇ ਦਵਾ ਦਵ, ਨਾਲ ਹੀ ਕੀਤੀ ਮੈਂ ਵਿਹੜੇ ਦੀ ਸਫਾਈ, ਕਿਉਂਕਿ ਨਿੰਮ ਦੇ ਪੱਤੇ ਜੇ ਕਾਫੀ ਡਿੱਗੇ ਪਏ ਸੀਗੇ ਤੇ ਊਂ ਤਾਂ ਹਰੇਵਾਈ ਵੀ ਬਹੁਤ ਜੰਮੀ ਪਈ ਆ। ਇਹ ਹੁਣ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ ਵੀ ਓਨਾ ਚਿਰ ਚੱਕੀ ਨਹੀਂ ਜਾਣੀ ਗੀ। ਤੇ ਫਿਰ ਮੈਂ ਦਵਾ ਦਵ ਮੈਂ ਕਿਹਾ ਚੱਲ ਕੇਰਾਂ ਤਾਂ ਸਾਫ਼ ਹੋ ਜਾਊਗਾ ਵੀ ਬੌਕਰ ਮਾਰ ਦਈਏ ਸਮਾਰ ਕੇ ਮਾਂਜਾ। ਤੇ ਫਿਰ ਮੈਂ ਛੇਤੀ ਛੇਤੀ ਮੈਂ ਕਿਹਾ ਕਣੀਆਂ ਨਾ ਆ ਜਾਣ, ਤੇ ਮੈਂ ਪੱਤੇ ਸਾਰੇ ਇਕੱਠੇ ਕੀਤੇ। ਉਦੋਂ ਬਾਅਦ ਚ ਆ ਗਏ ਜੀ ਆਪਾਂ ਰਸੋਈ ਦੇ ਵਿੱਚ। ਤੇ ਹੁਣ ਆਪਣੀ ਰੋਟੀ ਦੀ ਤਿਆਰੀ ਆ। ਸਬਜ਼ੀ ਆਪਣੀ ਬਣਾ ਕੇ ਰੱਖ ਲਈ ਸੀ ਸਵੇਰੇ ਤੇ ਆਟਾ ਵੀ ਆਪਾਂ ਗੁੰਨ ਕੇ ਰੱਖਤਾ ਸੀ ਪਹਿਲਾਂ ਜੀ, ਉਦੋਂ ਨੂੰ ਟਿਕ ਜਾਂਦਾ ਰੋਟੀ ਲਾਹੁਣ ਵੇਲੇ ਨੂੰ। ਤੇ ਦਹੀਂ ਲੱਸੀ ਵੀ ਆਪਾਂ ਤਿਆਰ ਕਰਕੇ ਰੱਖਤੀ ਸੀਗੀ। ਤੇ ਮੈਨੂੰ ਐਂ ਸੀ ਵੀ ਲਾਈਟ ਨਾ ਉੱਠ ਜੇ, ਮੈਂ ਉਧਰੋਂ ਨਿਬੇੜ ਆਵਾਂ ਦਵਾ ਦਵ। ਪਹਿਲਾਂ ਮੈਂ ਇੱਧਰ ਲੱਸੀ ਦਹੀਂ ਬਣਾ ਕੇ ਆਟਾ ਗੁੰਨ ਕੇ ਰੱਖ ਗਈ ਸੀ। ਫਿਰ ਮੈਂ ਕੱਪੜੇ ਮਸ਼ੀਨ 'ਚ ਪਾਉਣ ਉੱਠ ਗਈ, ਨਾ ਮੈਂ ਹੁਣ ਬਾਥਰੂਮ ਸਾਫ਼ ਕਰਿਆ ਵਾਂ। ਉਦੋਂ ਪਹਿਲਾਂ ਗੋਹੇ ਕੂੜੇ ਦਾ ਤੇ ਧਾਰਾਂ ਦਾ ਨਿਬੇੜਤਾ ਸੀਗਾ, ਪਸ਼ੂਆਂ ਢਾਂਡਿਆਂ ਦਾ। ਤੇ ਹੁਣ ਆ ਗਏ ਜੀ ਆਪਾਂ ਚੌਂਕੇ 'ਚ। ਤੇ ਹੁਣ ਆਪਣੀ ਸਾਰੀ ਤਿਆਰੀ ਹੋਈ ਪਈ ਹੈ ਰੋਟੀ ਦੀ, ਬਸ ਹੁਣ ਆਪਾਂ ਰੋਟੀ ਲੱਗਣਾ ਗਾ। ਤੇ ਲਾਈਟ ਹੈਗੀ ਸੀਗੀ, ਫਿਰ ਮੈਂ ਕਿਹਾ ਵੀ ਹੁਣ ਮੌਸਮ ਠੰਡਾ ਕਰਕੇ ਵੀ ਏਸੀ ਵੀ ਬੰਦ ਰਹਿੰਦਾ, ਵੀ ਨਾ ਹੀ ਕੂਲਰ ਚੱਲਦਾ ਹਨਾ, ਪੱਖੇ ਛੋਟੇ ਚੱਲਦੇ ਆ। ਫਿਰ ਮੈਂ ਤਾਂ ਕਰਕੇ ਬਿਜਲੀ ਵਾਲਾ ਚੁੱਲ੍ਹਾ ਹੀ ਵਰਤ ਲਿਆ ਇੱਥੇ। ਮੈਂ ਕਿਹਾ ਚਲੋ ਲਾਈਟ ਵੀ ਹੁਣ ਤਾਂ ਹਿਸਾਬ ਦੀ ਮੱਚਦੀ ਆ, ਤੇ ਨਹੀਂ ਫਿਰ ਜਦੋਂ ਜ਼ਿਆਦਾ ਐਂ ਲੱਗੇ ਵੀ ਲਾਈਟ ਮੱਚਦੀ, ਉਦੋਂ ਤਾਂ ਫਿਰ ਬਾਹਰ ਆਪਾਂ ਚੁੱਲ੍ਹੇ ਤੇ ਹੀ ਅੱਗ ਪਾ ਲੈਂਦੇ ਹਾਂ। ਹੁਣ ਮੌਸਮ ਖਰਾਬ ਕਰਕੇ ਵੀ ਨਾ ਆਪਾਂ ਚੁੱਲ੍ਹੇ 'ਚ ਅੱਗ ਪਾ ਸਕਦੇ ਆ, ਤੇ ਗੈਸ ਦਾ ਵੀ ਫਿਰ ਐਂ ਹੁੰਦਾ ਵੀ ਥੋੜ੍ਹੀ ਜਿਹੀ ਬਚਤ ਹੋ ਜੇ ਹਨਾ। ਤੇ ਫਿਰ ਉਦੋਂ ਬਾਅਦ ਚ ਵਿੱਚ ਆਪਾਂ ਲਾ ਲਿਆ ਆਟੇ ਦੇ ਉੱਤੇ ਉੱਪਰ ਥੋੜ੍ਹਾ ਜਿਹਾ ਘਿਓ ਜੀ, ਤੇ ਇੰਨੇ ਨਾਲ ਵਧੀਆ ਰੋਟੀ ਮੁਲਾਇਮ ਆਉਂਦੀ ਆ, ਨਾਲੇ ਕੋਈ ਮੱਖੀ ਮੁੱਖੀ ਨਹੀਂ ਬਹਿੰਦੀ ਉੱਪਰ ਜਦੋਂ ਘਿਓ ਲੱਗਿਆ ਹੋਵੇ। ਤੇ ਫਿਰ ਆਪਾਂ ਲੱਗ ਗਏ ਜੀ ਰੋਟੀ ਬਣਾਉਣ। ਤੇ ਰੋਟੀ ਹੁਣ ਆਪਣੇ ਬਸ ਜਦੋਂ ਬਣ ਗਈ, ਸਾਰਿਆਂ ਨੇ ਇਕੱਠੇ ਬਹਿ ਕੇ ਖਾ ਲੈਣੀ ਹੈ ਰੋਟੀ। ਵੀ ਐਂ ਨਹੀਂ ਸਾਡੇ ਬਾਹਲਾ ਕਰਦੇ ਵੀ ਜਾਂ ਗਰਮ ਗਰਮ ਜਾਂ ਠੰਡੀ ਠੰਡੀ, ਜਿਹੇ ਜਿਹੀ ਮਰਜ਼ੀ ਹੈ ਜੀ, ਉਹੋ ਜਿਹੀ ਖਾ ਲੈਂਦੇ ਆ ਰੋਟੀ। ਤੇ ਸਾਡੀ ਆਦਤ ਆ ਜੀ, ਅਸੀਂ ਇਕੱਠੇ ਹੀ ਪਕਾ ਕੇ ਡੱਬੇ ਦੇ ਵਿੱਚ ਪਾ ਲੈਂਦੇ ਹਾਂ। ਤੇ ਉਦੋਂ ਬਾਅਦ ਚ ਅਸੀਂ ਇਕੱਠਾ ਹੀ ਸਾਰਾ ਪਰਿਵਾਰ ਬਹਿ ਕੇ ਖਾ ਲੈਂਦੇ ਹੁੰਦੇ ਰੋਟੀ ਨੂੰ।
ਤੇ ਹੋਰ ਆਪਣੇ ਸਾਰੇ ਕੰਮ ਕਲੀਅਰ ਹੋ ਗਏ ਸੀ ਜੀ ਬਸ। ਤੇ ਹੁਣ ਰੋਟੀਆਂ ਜੀ ਰਹਿੰਦਾ ਸੀ, ਝਾੜੂ ਪੋਚੇ ਦਾ ਵੀ ਆਪਾਂ ਨਿਬੇੜਤਾ ਸੀਗਾ। ਸਵੇਰੇ ਪੱਖੇ ਛੱਡਤੇ ਸੀਗੇ ਵੀ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਹੋ ਜੇ, ਪਰ ਬੱਦਲ ਜੇ ਤਾਂ ਹੋਏ ਪਏ ਆ, ਕੋਈ ਪਤਾ ਵੀ ਨਹੀਂ ਇਹਦਾ ਵੀ ਆ ਵੀ ਜਾਵੇ। ਊਂ ਥੋੜ੍ਹਾ ਜਿਹਾ ਵੀ ਫਰਕ ਲੱਗਦਾ ਵੀ ਉੱਚਾ ਜਿਹਾ ਹੋਇਆ ਪਿਆ। ਕੱਲ੍ਹ ਵੀ ਧੁੱਪ ਜਿਹੀ ਨਿਕਲ ਆਈ ਸੀ ਥੋੜ੍ਹੀ ਜਿਹੀ ਤੇ ਉਦੋਂ ਬਾਅਦ ਫੇਰ ਇੱਕ ਪਾਸੇ ਚੜ੍ਹ ਕੇ ਆਇਆ ਤੇ ਮੁੜ ਕੇ ਬਾਅਦ 'ਚ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਆਈਆਂ, ਫਿਰ ਫਿਰ ਟਲ ਗਿਆ। ਤੇ ਰਾਤ ਵੀ ਸਾਰੀ ਰਾਤ ਹੀ ਪਈ ਗਿਆ ਜੀ ਥੋੜ੍ਹਾ ਥੋੜ੍ਹਾ ਮੀਂਹ। ਤੇ ਉਹੀ ਗੱਲ ਆ, ਬਹੁਤ ਦੁੱਖ ਹੁੰਦਾ ਜੀ ਪਾਸੇ ਦੇਖ ਕੇ ਮਾਹੌਲ ਨੂੰ, ਵੀ ਹੁਣ ਤਾਂ ਪਰਮਾਤਮਾ ਨੂੰ ਹਟ ਜਾਣਾ ਚਾਹੀਦਾ ਹਨਾ। ਤੇ ਲਓ ਜੀ, ਹੁਣ ਆਪਾਂ ਤਵਾ ਵੀ ਕਰ ਲਿਆ ਸਾਫ਼ ਤੇ ਇਹਦੇ ਉੱਪਰ ਆਪਾਂ ਲਾਤਾ ਘਿਓ ਜੀ। ਅਸੀਂ ਤਵਾ ਨਾ ਕਦੇ ਪਾਣੀ ਨਾਲ ਨਹੀਂ ਧੋਤਾ ਜੀ, ਕਿਉਂਕਿ ਜੰਗਾਲ ਪੈ ਜਾਂਦੀ ਆ। ਮੈਂ ਪਹਿਲਾਂ ਧੋਂਦੀ ਹੁੰਦੀ ਸੀ ਜੀ ਤਵਾ ਪਾਣੀ ਦੇ ਨਾਲ, ਤੇ ਫਿਰ ਮੈਂ ਕਿਸੇ ਦੇ ਤਵਾ ਦੇਖਿਆ, ਉਹਨਾਂ ਦਾ ਤਵਾ ਨਾ ਬਹੁਤ ਸੋਹਣਾ ਸੀ, ਐ ਕਾਲਾ ਕਾਲਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਤਵਾ ਇੰਨਾ ਸੋਹਣਾ, ਵੀ ਸਾਡੇ ਤਵੇ ਤੇ ਤਾਂ ਜੰਗਾਲ ਪੈ ਜਾਂਦੀ ਪਾਸੇ ਦੀ। ਫਿਰ ਉਹ ਕਹਿੰਦੇ ਨਾ ਵੀ ਤੁਸੀਂ ਪਾਣੀ ਨਾਲ ਧੋਂਦੇ ਹੋਵੋਗੇ ਰੋਟੀ ਲਾਉਣ ਤੋਂ ਪਹਿਲਾਂ ਵੀ ਜਦੋਂ ਆਪਾਂ ਸਾਫ਼ ਕਰਦੇ ਆ। ਮੈਂ ਕਿਹਾ ਵੀ ਹਾਂ, ਮੈਂ ਪਾਣੀ ਨਾਲ ਧੋਨੀ ਆ। ਉਹ ਕਹਿੰਦੇ ਪਾਣੀ ਨਾਲ ਨਾ ਧੋਇਆ ਕਰੋ, ਵੀ ਖੁਰਚ ਕੇ ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਵੀ ਜਾਂ ਖੁਰਚਣੇ ਨਾਲ ਹਨਾ, ਤੇ ਵੀ ਘਿਓ ਲਾ ਦਿਆ ਕਰੋ ਉੱਪਰ, ਜਾਂ ਤਾਂ ਵੀ ਰੋਟੀ ਆਪਣੇ ਬਚੀ ਖੁਚੀ ਪਈ ਹੁੰਦੀ ਹੈ ਵੀ ਉਹਦੇ ਉੱਪਰ ਘਿਓ ਲਾ ਕੇ ਮਾਰ ਦਿਆ ਕਰੋ, ਜਾਂ ਵੀ ਆਟੇ ਦੇ ਉੱਪਰ ਘਿਓ, ਇਸ ਤਰ੍ਹਾਂ ਬਹੁਤ ਸੋਹਣਾ ਰਹਿੰਦਾ ਤਵਾ।
ਹਾਂਜੀ, ਹੁਣ ਆਪਾਂ ਇੱਥੇ ਸਾਰੇ ਕੰਮ ਨਿਬੇੜ ਲਏ ਜੀ, ਰੋਟੀ ਪਾਣੀ ਖਾ ਲਿਆ ਸਾਰਿਆਂ ਨੇ, ਬੱਚਿਆਂ ਨੇ ਵੀ ਖਾ ਲਿਆ ਤੇ ਭਾਂਡਾ ਠੀਕਰ ਆਪਾਂ ਚੱਕਤਾ ਤੇ ਪਸ਼ੂਆਂ ਦਾ ਵੀ ਆਪਾਂ ਸੁਬਾਹ ਹੀ ਨਿਬੇੜਤਾ ਸੀਗਾ ਸਾਰਾ ਗੋਹੇ ਕੂੜੇ ਦਾ। ਕਿਉਂ ਫਿਰ ਐਂ ਜੇ ਹੁੰਦਾ ਵੀ ਟਾਈਮ ਨਾਲ ਨਿਬੜ ਜੇ, ਝੜੀ ਜੀ ਬਣੀ ਪਈ ਆ ਹੁਣ ਤਾਂ ਵੀ ਦਿਨ ਬਹੁਤ ਖਰਾਬ ਆ ਤੇ ਫਿਰ ਥਾਂ ਸੁੱਕ ਜਾਂਦਾ ਪਸ਼ੂਆਂ ਥੱਲੇ ਵੀ, ਜਦੋਂ ਆਪਾਂ ਸਦਿਆਂ ਸਦਿਆਂ ਵੀ ਬੋਕਰ ਮਾਰ ਦਈਏ ਸਮਾਰ ਕੇ ਹਨਾ, ਪਸ਼ੂਆਂ ਦਾ ਬਹੁਤ ਹੀ ਔਖਾ ਹੋਇਆ ਪਿਆ ਵੀ ਦਿਨ ਖਰਾਬ ਆ। ਤੇ ਹੋਰ ਆਪਾਂ ਕੱਪੜੇ ਵੀ ਧੋ ਕੇ ਸਦੇਹੀ ਸੁੱਕਣੇ ਪਾਤੇ ਸੀਗੇ ਵੀ ਚਲੋ ਹਵਾ ਜੀ ਨਿਕਲ ਜੂਗੀ। ਤੇ ਹੁਣ ਆਪਾਂ ਲੱਗੇ ਸੀ ਜੀ ਚਾਹ ਬਣਾਉਣ, ਬਸ ਹੋਰ ਆਪਣੇ ਸਾਰੇ ਕੰਮ ਕਲੀਅਰ ਹੋ ਗਏ। ਤੇ ਹੁਣ ਮੈਂ ਚਾਹ ਬਣਾ ਕੇ ਬੋਤਲ 'ਚ ਪਾ ਕੇ ਰੱਖ ਦੇਣੀ ਆ ਤੇ ਬਸ ਫਿਰ ਜਿਵੇਂ ਜਿਵੇਂ ਜਿਹਦਾ ਜੀਅ ਕੀਤਾ, ਜਿਹਦਾ ਜੀ ਕੀਤਾ ਪੀ ਲੈਣਗੇ। ਕਿਉਂ ਵੀ ਕਹਿ ਦਿੰਦੇ ਆ ਹਜੇ ਰੋਟੀ ਖਾਧੀ ਸੀ ਵੀ ਜੀਅ ਨਹੀਂ ਕਰਦਾ, ਥੋੜ੍ਹੀ ਜਿਹੀ ਦੇਰ ਬਾਅਦ ਪੀਣਗੇ ਤੇ ਓਨਾ ਚਿਰ ਆਪਾਂ ਬਸ ਬੋਤਲ 'ਚ ਪਾ ਕੇ ਰੱਖ ਦਿਆਂਗੇ। ਤੇ ਹੁਣ ਮੈਂ ਵੀ ਸੁਬਾਹ ਦੇ ਕੰਮਾਂ ਤੋਂ ਹੋ ਗਈ ਸਾਰੇ ਤੋਂ ਫ੍ਰੀ, ਬਸ ਹੁਣ ਮੈਂ ਰਹਿੰਦੀ ਸੀ ਨਹਾਉਣ ਵਾਲੀ ਤੇ ਹੁਣ ਮੈਂ ਵੀ ਨਹਾ ਕੇ ਫਿਰ ਫ੍ਰੀ ਆ। ਫਿਰ ਬਸ ਆਪਣੇ ਜਿਹੜੇ ਦਿਨੇ ਆਪਾਂ ਕੋਈ ਛੋਟੇ ਮੋਟੇ ਕੰਮ ਸ਼ੁਰੂ ਕੀਤੇ ਹੁੰਦੇ ਆ ਹਨਾ ਭੈਣਾਂ ਦੇ, ਬਸ ਆਪਾਂ ਫਿਰ ਉਹ ਕਰਨ ਲੱਗ ਜਾਂਗੇ। ਫਿਰ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਜਾਂਦਾ ਹੈ, ਸਾਰਾ ਦਿਨ ਬਸ ਆਈਂ ਲੰਘ ਜਾਂਦਾ ਗਾ। ਹੁਣ ਦਿਨਾਂ ਦਾ ਵੀ ਅੱਗੇ ਨੂੰ ਬਹੁਤ ਫਰਕ ਹੈਗਾ, ਛੋਟੇ ਹੋਏ ਵੀ ਆ ਤੇ ਕੁਛ ਮੌਸਮ ਕਾਰਨ ਵੀ ਫਰਕ ਪਿਆ ਪਿਆ ਗਾ ਨਾ, ਵੀ ਕੋਈ ਕੰਮ ਜਿਹਾ ਨਿਬੜਦਾ ਨਹੀਂ, ਚਾਰ ਚੁਫੇਰੇ ਗਿੱਲਾ ਹੀ ਗਿੱਲਾ, ਸਿੱਲ ਜਿਹੀ ਹੋਈ ਪਈ ਹੈਗੀ।
ਨਾ ਵਿਹੜੇ ਸੁੱਕਦੇ ਆ, ਕੰਧਾਂ ਤੇ ਵੀ ਏਡੀ ਏਡੀ ਸਲਾਬ ਆ। ਤੇ ਹੁਣ ਆਪਾਂ ਜਿਹੜੀਆਂ ਵੀਡੀਓ ਦੇਖਦੇ ਆ, ਵੇਖੋ ਨਾ ਕਿੰਨਾ ਬੁਰਾ ਹਾਲ ਆ ਪੰਜਾਬ ਦਾ, ਵੀ ਕਿੰਨਾ ਪਾਣੀ ਆਇਆ ਪਿਆ ਵੀ ਥਾਂ ਥਾਂ ਤੇ ਹਨਾ, ਕਿੰਨੇ ਘਰੋਂ ਬੇਘਰ ਹੋ ਗਏ ਵਿਚਾਰੇ। ਤੇ ਸਾਰਿਆਂ ਅੱਗੇ ਹੁਣ ਆਪਾਂ ਤਾਂ ਸਾਰਿਆਂ ਵਾਸਤੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਪਰਮਾਤਮਾ ਹੁਣ ਮੀਂਹ ਰੋਕ ਹਨਾ, ਸਾਰੇ ਆਪਣੇ ਘਰਾਂ ਨੂੰ ਜਾਣ ਵਿਚਾਰੇ। ਵੀ ਕਿੰਨੀ ਮਾੜੀ ਹਾਲਤ ਹੈ, ਪਸ਼ੂਆਂ ਦਾ ਵੀ ਕਿੰਨਾ ਬੁਰਾ ਹਾਲ ਹੈ। ਫਿਰ ਬੱਚਿਆਂ ਦੇ ਸਕੂਲਾਂ 'ਚ ਛੁੱਟੀ ਹੋ ਗਈ, ਵੀ ਕਿਵੇਂ ਬੱਚੇ ਵੀ ਘਰੇ ਆ ਹਨਾ, ਪੜ੍ਹਦੇ ਨਹੀਂ ਗੇ ਫਿਰ ਉਹਨਾਂ। ਤੇ ਹਜੇ ਕੁੜੀਆਂ ਤਾਂ ਪੜ੍ਹ ਲੈਂਦੀਆਂ, ਮੁੰਡੇ ਤਾਂ ਇੰਨੇ ਢੀਠ ਹੁੰਦੇ, ਜਮਾਂ ਨਹੀਂ ਪੜ੍ਹਦੇ। ਉਹ ਤਾਂ ਆਪਾਂ ਮੱਥਾ ਮਾਰਦੇ ਰਹਿ ਜਾਂਦੇ ਉਹਨਾਂ ਨਾਲ। ਤੇ ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੁੰਦਾ ਪੜ੍ਹਾਈ ਦਾ ਹਨਾ। ਪਹਿਲਾਂ ਉਦੋਂ ਲੋਕਡਾਊਨ ਵੇਲੇ ਕਿੰਨਾ ਹੋ ਗਿਆ ਤੇ ਵੀ ਇੰਨੇ ਖਰਚੇ ਆ ਸਕੂਲਾਂ ਦੇ, ਇੱਕ ਬੱਚੇ ਊਂ ਘੱਟ ਪੜ੍ਹਦੇ ਆ ਮੁੰਡੇ ਤਾਂ, ਤੇ ਇੱਕ ਫਿਰ ਛੁੱਟੀਆਂ ਵਿੱਚ ਆ ਜਾਂਦੀਆਂ, ਬਹੁਤ ਹੀ ਔਖਾ ਹੋ ਜਾਂਦਾ ਗਾ। ਤੇ ਹੁਣ ਆਪਾਂ ਲੱਗੇ ਸੀ ਬਸ ਬਲੌਗ the and ਕਰਨ, ਤੇ ਕੰਮ ਆਪਣੇ ਸਾਰੇ ਨਿਬੜ ਗਏ, ਚਾਹ ਵੀ ਆਪਣੀ ਬਣ ਗਈ। ਤੇ ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਤੇ ਨਵੇਂ ਆ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ। ਕੱਲ੍ਹ ਨੂੰ ਮਿਲਦੇ ਆਪਾਂ ਸੋਹਣੇ ਜਿਹੇ ਬਲੌਗ ਨਾਲ ਹੋਰ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।